ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਹੁਣੇ ਹੁਣੇ ਦੂਜੇ ਵਲੌਗ the and ਕੀਤਾ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਚਾਹੇ ਆਪਾਂ ਛੋਟੇ ਛੋਟੇ ਪਾਰਟ ਹੀ ਲੈਂਦੇ ਆ ਹਨਾ ਵੀਡੀਓ ਦੇ, ਤੇ ਫਿਰ ਵੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਤੇਰਾ ਮੂੰਹ ਕਾਲਾ ਦੀ ਵਧੀਆ ਕਾਲਾ ਹੋ ਗਿਆ। ਤੇ ਹੁਣ ਆਪਾਂ ਕਰਨੀ ਆ ਮਿਲਕਿੰਗ। ਪਰੀਆਂ ਦੇ
ਕੀ?
ਪਰੀ ਕਿਵੇਂ ਦੇਖਦੀ ਤੀ, ਤਿੱਖੀ ਸਿੰਘ ਕਿਵੇਂ ਦੇਖਦਾ?
ਇਹ ਉੱਤੇ ਜਾ ਗਿਆ ਸੀ ਨਾ,
ਇਹ ਉੱਥੇ ਚਲਿਆ ਗਿਆ ਸੀ।
ਇਹਨੂੰ ਰੇਡੀਓ ਖੁੱਲਾ ਛੱਡ।
ਤਿੱਖੀ ਪ੍ਰਧਾਨ ਖੁੱਲਾ ਛੱਡਿਆ, ਤੈਨੂੰ ਬੰਨ ਕੇ ਰੱਖਿਆ ਹੋਇਆ ਹੈ।
ਹਾਂ, ਤੇਰਾ ਹਾਲ ਬਹੁਤ ਖਰਾਬ ਆ।
ਮੇਰੇ ਨਾਲ ਗੁੱਸੇ ਹੋਏ ਨੇ, ਹਾਂ ਕਰਕੇ ਦੇਖਦੇ ਆ ਮੇਰੇ ਵੱਲ।
ਕੇਲੇ ਕਿਨੂੰ ਕਟਾਂ?
ਸਾਡੀ ਲੜਾਈ ਹੋ ਗਈ ਸੀਗੀ।
ਡੈਡੀ ਦੇਖਦਾ।
ਤੇਰਾ ਡੈਡੀ ਬਹੁਤ ਔਖਾ ਔਖਾ ਦੇਖਦਾ ਮੇਰੇ ਵੱਲ ਨੂੰ।
ਅੱਛਾ,
ਲੜਾਈ ਸਾਡੀ ਜ਼ਬਰਦਸਤ ਹੋਈ ਸੀ। ਜਦ ਮੈਂ ਨਹੀਂ ਬੁਲਾਉਂਦੀ ਤੁਹਾਨੂੰ,
ਹਾਂ, ਇਹ ਤਾਂ
ਤੁਹਾਨੂੰ ਇੰਨਾ ਪਤਾ ਜਿਹਨੂੰ ਮੈਂ ਬੁਲਾਉਣਾ ਛੱਡ ਦਿੰਦੀ ਆ ਫਿਰ ਛੱਡ ਦਿੰਦੀ ਆ।
ਅੱਛਾ ਬਈ, ਇਹਨੂੰ ਤਾਂ ਅੱਜ ਤੱਕ ਛੱਡਿਆ ਨਹੀਂ, 50 ਵਾਰੀ ਲੜਾਈ ਹੋਈ ਹੈ।
ਯਾਰ ਕਹਿੰਦਾ 50 ਵਾਰ ਲੜਾਈ ਆ, ਕਦੇ ਛੱਡਿਆ ਨਹੀਂ। ਛੱਡਦਾ ਫਿਰ ਦੱਸ ਦੇ, ਛੱਡਦਾ।
ਛੱਡੇ।
ਸਰਪੰਚੀ ਵਾਲੇ ਜਿਹਨੂੰ ਮਰਜ਼ੀ ਕਹਿਣ, ਆਪਾਂ ਨਹੀਂ ਨਾ ਕਹਿਣਾ, ਸਾਡਾ ਤਾਂ ਇੱਕੋ ਹੀ ਬਾਪੂ ਆ।
ਹਾਂ, ਅਸੀਂ ਉਹ ਫੇਰਾ ਖੇਡਦੇ ਛੱਡੋ ਵੱਜ ਤੇ ਲਿਆ ਕਰੋ।
ਚਲ ਖੇਤ ਦਿਖਾ ਦਈਏ, ਚਲੋ। ਹੈ ਪਹਿਲਾਂ ਵਾਲੇ ਬਲੌਗ ਦੇ ਵਿੱਚ ਖੇਤ ਨਹੀਂ ਦਿਖਾਏ ਗਏ, ਉਹਦੇ ਲਈ ਸੌਰੀ,
ਸੌਰੀ ਪਲੀਜ਼,
ਪਲੀਜ਼ ਸੌਰੀ। ਉਹ ਕੀ ਹੁੰਦਾ ਸੌਰੀ ਪਲੀਜ਼ ਦਾ ਹੁੰਦਾ ਕਿਰਪਾ ਕਰਕੇ।
ਪਲੀਜ਼ ਪਲੀਜ਼, ਕਿਰਪਾ ਕਰਕੇ ਸਾਡੀ ਸੌਰੀ ਨੂੰ ਕਬੂਲ ਕਰਿਓ।
ਤੇ ਹੁਣ ਦਿਖਾ ਦਿੰਨੇ ਆ। ਪਹਿਲਾਂ ਮੈਂ ਅੰਦਰ ਹੀ ਕੰਮ ਕਰਦੀ ਸੀਗੀ। ਖੇਤਾਂ ਦਾ ਵਿਊ ਬੜਾ ਘੈਂਟ ਆਉਂਦਾ।
ਚੀੜੀ ਆਪਣੀ ਪੱਟਣ, ਚੀੜੀ ਆਪਣੀ ਪੱਟਣ ਲੱਗ ਗਈ।
ਟਰਾਈਪੋਡ ਤੇ ਲਾਇਆ ਹੈ ਮੈਂ।
ਚੱਲ ਮੰਮੀ, ਚੀੜੀ ਪੱਟਣ ਲੱਗ ਜਾਂਦੀ।
ਮੈਂ ਕਹਾਂ ਜੀਰੀ ਵੱਢਾਂ, ਮੈਨੂੰ ਕੀ ਲੋੜ ਪਈ ਆ ਜੀਰੀ ਵੱਢਣੇ ਦੀ?
ਮੈਂ ਕੰਬਾਈਨ ਆਉਂਦੀ ਪੱਟ।
ਕੰਬਾਈਨ ਆਊਗੀ, ਆਪੇ ਵੱਢ ਜਾਊਗੀ।
ਇੱਥੋਂ ਆਪਾਂ ਉੱਥੇ ਤੱਕ ਗਿਆ ਤਾਂ ਤੂੰ ਦੇਖਿਆ ਔਰ ਆਈਫੋਨ ਆ।
ਲਓ ਜੀ, ਆ ਦਿਖਾ ਤੇ ਤੁਹਾਨੂੰ ਖੇਤ, ਹੋਰ ਦਿਖਾ ਦਿੰਨੇ ਆ।
ਉਹ ਦਿਖਾ ਦਿੱਤੇ ਆ।
ਬੈਕ ਕੈਮਰੇ ਨਾਲ ਦਿਖਾਉਂਦੇ ਆ।
ਝੋਨਾ ਪੱਟਣ ਆ, ਚੁੱਪ ਨਹੀਂ
ਝੋਨਾ ਝੋਨਾ, ਸੂਰਜ ਦੇਵਤਾ।
ਸੁਪਨਾ ਬਸ।
ਝੋਨਾ ਕਦੋਂ ਵੱਢਿਆ ਜਾਊਗਾ?
ਪੂਰਾ ਫੋਕਸ ਕਰਦਾ ਕੈਮਰਾ।
ਤੇ ਜੇ ਬਹੁਤ ਚੂਮਾ ਤੇ ਦਿਖਾਤੇ ਸੂਰਜ ਦੇਵਤਾ ਨੂੰ ਆਏ ਨਹੀਂ ਆਏ ਦੀ ਹੋ ਦਿੱਤਾ ਹੈ।
ਅੱਛਾ।
ਹਾਂ, ਇਹ ਆਈਫੋਨ ਆ।
ਮੈਨੂੰ ਨਹੀਂ ਪਤਾ ਹੁਣ ਲਾ ਆਪਦੇ ਕੰਮ ਜੋਗਾ ਆਉਂਦਾ ਵੀਡੀਓ ਬਣਾਉਣ ਨੂੰ।
ਲੈ ਲਿਆ ਚਲਾਉਣਾ।
ਉਹ ਨਿਆਣਿਆਂ ਦਾ ਕੰਮ ਆ, ਵਿਹਲੜਾਂ ਦਾ ਕੰਮ ਆ। ਮੈਨੂੰ ਰੋਟੀ ਪਕਾਉਣੀ ਆਉਂਦੀ, ਤੈਨੂੰ ਆਉਂਦੀ ਆ?
ਮੈਂ ਪੀਰਾ ਦੀ ਪਹਿਲਾਂ ਲਿਆ ਕਰ।
ਹਾਂ, ਵਿਹਲੇ ਹੋ ਤੁਸੀਂ। ਆਪਣੇ ਅਮਰੂਦ ਲੱਗੇ ਆ ਦੁਬਾਰਾ ਦੁਬਾਰਾ। ਪਹਿਲਾਂ ਤਾਂ ਖਾਦੇ ਨਹੀਂ, ਪਹਿਲਾਂ ਝੜ ਗਏ ਸੀਗੇ, ਹੁਣ ਲੱਗੇ ਆਏ ਆ। ਆ ਦੇਖੋ।
ਕੋਈ ਉੱਤੇ ਨੂੰ ਪੈਰ ਚੱਕ ਮੰਮੀ।
ਉੱਥੇ ਕਿਤੇ ਗੋਹਾ।
ਕੋਈ ਟੋਪੀ ਟੋਪੀ ਚੱਕ ਕੇ ਚੱਕ।
ਗੋਹਾ ਆ, ਕਿਸੇ ਦੇ ਬਲਦ ਨੇ ਕੀਤਾ ਹੋਇਆ। ਆ ਲੱਗਿਆ ਅਮਰੂਦ ਵਧੀਆ। ਹੁਣ ਇਹ ਸਰਦੀਆਂ ਚ ਹੋਣਗੇ? ਕਿਹੜੀ ਰੁੱਤ ਦੇ ਅਮਰੂਦ ਨੇ?
ਕੀ ਪਤਾ ਇਹ ਪਤਾ। ਜੇ ਆਪਾਂ ਕਣਕ ਨੂੰ ਗਰਮੀ ਵਿੱਚ ਬੀਜੀਏ ਉਹ ਹੋ ਜੂ?
ਨਾ।
ਅੱਛਾ, ਫੇਰ ਕਿਨੇ ਹੋ ਜਾਂਦੇ ਹੈ?
ਕੀ ਪਤਾ ਹੁਣ, ਮੈਨੂੰ ਕੀ ਪਤਾ, ਕੁਦਰਤ ਆ। ਸਾਰੇ ਨੀ ਲੱਗੇ ਹੋਏ ਆ, ਸਾਰੇ ਕਿਤੇ ਫਲ ਪਿਆ ਗਿਆ ਦੁਬਾਰਾ। ਤੇ ਚਲੋ ਜੀ ਚੱਲ ਕੇ ਧਾਰ ਚੋਈਏ ਤੇ ਜਿਹਾਰ ਬਣੂਗਾ ਆਪਣਾ ਕੈਮਰਾਮੈਨ।
ਇਹ ਜ਼ਬਾਨ ਨਹੀਂ ਹੋਈ ਯਾਰ।
ਇਹੀ ਜਵਾਨ ਹੋਈ ਆ।
ਯਾਰ ਆਪਾਂ ਨੂੰ ਜਾਤ ਬਣ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਕੋਈ ਨਾ ਫਿਰ, ਤੈਨੂੰ ਕਿਹੜਾ ਲੋੜ ਨਹੀਂ ਪੈਣੀ, ਲੋੜ ਨਹੀਂ ਪੈਣੀ। ਤਿੱਖੀ ਓਏ, ਤਿੱਖੀ ਓਏ।
ਕੀ ਬਸ ਉਹੀ ਬਸ ਰੋਟੀਆਂ ਕਰੀ।
ਵਧੀਆ, ਮੈਂ ਤਾਂ ਕਹਿੰਦੀ ਆ ਇੱਕ ਮਹੀਨੇ 'ਚ 10 ਵਾਰ ਮਿਲਣਾ ਚਾਹੀਦਾ।
ਵਧੀਆ ਮੈਂ 10 ਬਾਈ ਨਹੀਂ, ਚਾਰ ਵਾਰ।
ਲੱਗਦਾ ਕੋਈ ਚੇਤੇ ਕਰਦਾ। ਯਾਰ ਹਟ ਜਾ, ਹਟ ਜਾ, ਹਟ ਜਾ।
ਉਰੇ ਆ, ਉਰੇ ਆ। ਤੇ ਆਏ ਪਾਣੀ ਚਾਹੀਏ ਤੇ ਕੱਪ।
ਕਿਉਂ, ਕਾਹਤੇ ਪੈਣੀਆਂ ਚਾਹੀਦੀਆਂ ਨੇ?
ਨੱਚ ਕੇ ਦਿਖਾ ਦੇ।
ਚੱਲ ਡਾਂਸ ਕਰਦੇ ਤਿੱਖੀ।
ਨੱਚ ਕੇ ਦਿਖਾ।
ਤਿੱਖੀ ਤਾਂ ਉਹਨਾਂ ਦੀ ਗੱਲ ਮੰਨਦਾ। ਦੇਖ ਕਿਵੇਂ ਦੇਖਦਾ।
ਪਾ ਦੇ।
ਚੱਲ ਹਟ ਜਾ ਯਾਰ, ਕਾਹਤੇ ਘੂਰਦਾ? ਦੇਖ ਕਿਵੇਂ ਦੇਖਦਾ ਹੈ।
ਨੱਚ ਕੇ ਦਿਖਾ ਦੇ।
ਨਾ ਮੈਂ ਤੇਰੇ ਮਾਰੂ ਫਿਰ।
ਗੱਗੀ, ਨੱਚ ਕੇ ਦਿਖਾ।
ਜਵਾਕ ਆ ਉਹ। ਉਹਨਾਂ ਦੀ ਗੱਲ ਸੁਣਦਾ।
60 ਪ੍ਰਿੰਸੀਪਲ ਸਾਹਿਬ ਕਹਿੰਦਾ
ਨੱਚ, ਨੱਚ ਕੇ ਦਿਖਾ।
ਦੇਖੀ ਦੇਖੀ, ਗੱਲ ਸੁਣਦਾ ਉਹਨਾਂ ਦੀ।
ਵੀਕ ਵਿੱਚ ਚਾਰ ਵਾਰੀ, ਇੱਕ ਮਹੀਨੇ ਵਿੱਚ।
ਦੇਖੀ ਦੇਖ ਦੇਖ ਦੇਖ।
ਨੱਚ ਲੈ ਗੱਗੀ, ਨੱਚ ਕੇ ਦਿਖਾ।
ਚੱਲ
ਚੱਲ ਚੱਲ ਚੱਲ ਚੱਲ।
ਦੇਖੀ, ਇੱਧਰ ਦੇਖ।
ਤੇ ਤੂੰ ਨੱਚਿਆ ਤੇਰੀ ਮਾਂ ਦੀ।
ਗੱਗੀ, ਨੱਚ ਲਾ।
ਚੱਲ ਭਾਈ, ਮੈਂ ਤਾਂ ਕੰਮ ਲੇਟ ਹੋ ਜਾਣਾ, ਆਪਾਂ ਤਾਂ ਧਾਰ ਚੋਣੀ।
ਮੈਂ ਬਸ 5 ਮਿੰਟ ਦੀ ਵੀਡੀਓ ਬਣਾਉਣੀ ਆ।
ਇਹਨਾਂ ਵਿੱਚ ਰਾੜ ਜਾ।
ਓਏ, ਇਹਨੂੰ ਅੰਦਰ ਲੈ ਕੇ ਜਾਣਾ। ਲੈ ਫੜ।
ਸਾਨੂੰ ਤਾਂ ਕਦੇ ਆਏਂ ਦਿੱਤਾ ਨਹੀਂ ਰੋਜ਼ ਦੀ।
ਲੈ ਤੂੰ ਖਾ ਲਾ।
ਇਹ ਇਹਨਾਂ ਦੀ ਖੁਰਾਕ ਆ, ਸਾਨੂੰ ਰੋਜ਼ ਖੁਰਾਕ ਦਿਆ ਕਰੋ ਸਾਡੀ ਪਕੌੜੀਆਂ।
ਤੈਨੂੰ ਤਾਂ ਮਿਲਦਾ ਹੀ ਨਹੀਂ ਕੁਛ।
ਨਹੀਂ ਜਿਸ
ਇਹ ਪਕੌੜੀਆਂ ਹੀ ਖਾਓ।
ਇਹ ਵੀ ਪਕੌੜੀਆਂ ਨੇ, ਇਹਦੇ ਵਿੱਚ ਹੈਗੀਆਂ ਪਕੌੜੀਆਂ, ਉੱਥੋਂ ਚੁੱਕ ਕੇ ਖਾ।
ਖੜ ਜਾ, ਖੜ ਜਾ। ਇਹਨੂੰ ਪੱਕਾ ਇੱਥੇ ਥੱਲੇ ਕਰ।
ਪਾ ਤਾਂ ਦਿੱਤਾ।
ਹਾਂ।
ਉੱਪਰੋਂ ਲਾਈਟ ਨਹੀਂ ਗਈ।
ਤੇ ਅਸੀਂ ਕੀ ਕਰੀਏ?
ਗਰਮੀ ਲੱਗੂ ਮੈਨੂੰ। ਏ ਰੱਬਾ ਮੇਰਿਆ।
ਜੇ ਤਾਂ ਦਾ ਏਸੀ ਚੱਲਦਾ।
ਤੇ ਠੰਡ ਹੋ ਗਿਆ ਜਨਰੇਟਰ ਉੱਤੇ।
ਤਾਂ ਕਿੱਥੇ?
ਹੁਣ ਮੈਨੂੰ ਨਾ ਕਹਿ ਕਿ ਕੋਈ ਬਸ 10 ਮਿੰਟ ਦੀ ਵੀਡੀਓ ਬਣਾਉਣੀ।
ਲਓ ਜੀ, ਹੁਣ ਵਾਰੀ ਆਈ ਆ ਕਿਚਨ 'ਚ ਵੜਨ ਦੀ ਤੇ ਜੀ ਯਾਰ ਪਤਾ ਨਹੀਂ ਕੀ ਕਹਿੰਦਾ, ਸਿਰਾ ਹੀ ਲੱਗ ਗਿਆ। ਭਾਂਡੇ ਭੁੰਡੇ ਧੋਣ ਵਾਲੇ ਪਏ ਨੇ ਤੇ ਮੈਂ ਆਈ ਆ ਹੁਣ ਬਾਬਾ ਜੀ ਦਾ ਨਾਂ ਲੈ ਕੇ, ਜੋਤ ਬੱਤੀ ਕਰਕੇ ਤੇ ਪਾਠ ਕਰਕੇ। ਲਾਈਟ ਹੈ ਨਹੀਂ, ਪਤਾ ਨਹੀਂ ਕਿੰਨੇ ਦਿਨ ਹੋ ਗਏ, ਹੁਣ ਸ਼ਾਮ ਨੂੰ ਲਾਈਟ ਚਲੀ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ, ਸਮਝ ਨਹੀਂ ਲੱਗਦੀ ਹੈਗੀ ਵੀ ਕੰਮ ਦੇ ਟਾਈਮ ਲਾਈਟ ਜਿਹੜੀ ਕੱਟ ਲਾਉਣਗੇ ਲਾਉਣਗੇ, ਇਹਨਾਂ ਦਿਨਾਂ ਦੇ ਵਿੱਚ ਤਾਂ ਪੱਕਾ ਹੀ ਕੱਟ ਲੱਗਦਾ। ਹਾਂਜੀ, ਕੀ ਸਿਰਾ ਲੱਗ ਗਿਆ? ਕੀ ਹੋ ਗਿਆ?
ਕੱਟੇ।
ਕੀ ਟਿਫਨ ਨਹੀਂ ਕੱਢਿਆ? ਮੈਂ ਕਿਹੜਾ ਭਾਂਡੇ ਮਾਂਜੇ ਜਿਹੜੇ ਤੇ ਟਿਫਨ ਕੱਢਣਾ ਸੀ ਫੜਾ। ਜੇ ਮੈਂ ਭਾਂਡੇ ਮਾਂਜਦੀ ਫਿਰ ਤਾਂ ਮੈਨੂੰ ਯਾਦ ਆਉਂਦਾ।
ਮੈਂ ਕੱਢ ਦੇ ਤੂੰ ਕੱਟ।
ਹਾਏ ਰੱਬਾ, ਮੈਂ ਥੱਕ ਪਤਾ ਨਹੀਂ ਕਿਉਂ ਜਾਂਦੀ ਤੇ ਮੇਰੀ ਬਾਂਹ ਦੁਖਦੀ ਹੈ ਯਾਰ। ਬੋਤਲ ਨਹੀਂ ਚੱਕ ਕੇ ਜਾਣੀ, ਭਾਰੀ ਬਹੁਤ ਆ। ਨਾ ਇਹ ਸਕੂਲੋਂ ਕਿਲੋ ਪਾਣੀ ਕਾਹਦੇ ਪਾ ਕੇ ਲੈ ਕੇ ਆਉਣਾ ਹੁੰਦਾ?
ਮੈਂ ਤਾਂ ਪੀਤਾ ਹੀ ਨਹੀਂ।
ਉੱਥੇ ਪਾਣੀ ਦੁਬਾਰਾ ਤੂੰ ਪਾਣੀ ਨਹੀਂ ਪੀਂਦਾ?
ਨਾ।
ਗਲਤ ਗੱਲ ਆ, ਚਾਹੇ ਥੋੜਾ ਪੀਵੇ, ਗਲਤ ਹੈ। ਮੈਂ ਬਸ ਥੋੜਾ ਗਲਾਸ ਕੁ ਪਾਣੀ ਦਾ ਪਾ ਕੇ ਦਿਆ ਕਰੂੰ ਇਹਨੂੰ, ਇੱਕੋ ਗਲਾਸ ਪੀ ਲਵੇ ਉਹੀ ਬਹੁਤ ਆ।
ਤੇ ਚਲੋ ਜੀ, ਭਾਂਡੇ ਭੁੰਡੇ ਮਾਂਜਾਂ ਪਹਿਲਾਂ ਤਾਂ, ਤੇ ਮੈਂ ਪਹਿਲਾਂ ਕੰਮੇ ਕਰ ਲਾਂ, ਬਾਅਦ ਦੇ ਵਿੱਚ ਗੱਲਬਾਤ ਕਰਦੇ ਆ। ਫੇਰ ਕੋਈ ਵੀ ਗੱਲਬਾਤ ਇੱਥੇ ਫੈਮਿਲੀ ਇਕੱਠੀ ਹੋਣ ਤੋਂ ਫਿਰ ਕੋਈ ਟੌਪਿਕ ਹੋਊਗਾ, ਫਿਰ ਉਹਦੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ। ਤੇ ਪਹਿਲਾਂ ਤਾਂ ਮੈਂ ਸਮਾਨ ਸਮੇਟ ਲੈਣ ਦੋ। ਤੇ ਆਹ ਦਾਖਾਂ ਪਤਾ ਨਹੀਂ ਖਰਾਬ ਹੋ ਗਈਆਂ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਕੀ ਕਹਿੰਦੇ ਹੁੰਦੇ ਨੇ ਪਤਾ ਨਹੀਂ, ਮੈਨੂੰ ਤਾਂ ਦਾਖਾਂ ਪਤਾ ਨਹੀਂ।
ਦੇ ਮੈਨੂੰ ਪਾਣੀ ਦੀ ਬੋਤਲ ਹੀ ਨਾ ਦਿਆ ਕਰੋ।
ਧੋ ਧੂ ਕੇ ਦੇਖਾਂਗੇ, ਜੇ ਤਾਂ ਠੀਕ ਨਿਕਲ ਆਈਆਂ।
ਦੇ ਮੈਨੂੰ ਪਾਣੀ ਦੀ ਬੋਤਲ ਹੀ ਨਾ ਦਿਆ ਕਰੋ, ਮੈਂ ਤਾਂ ਪਿਆਸਾ ਹੀ ਲੈ ਲਊ।
ਚੰਗਾ ਨਾ ਲੈ ਕੇ ਜਾਈ ਫਿਰ, ਇਹ ਬੋਤਲ ਵੀਰੇ ਨੂੰ ਦੇ ਦਾਂਗੇ, ਉਹਨੂੰ ਥੋੜੀ ਛੋਟੀ ਪੈਂਦੀ ਆ। ਉਹ ਦੇ ਦੇਖਿਆ ਤਾਰਾ ਕਿੰਨਾ ਸੋਹਣਾ ਦੀਂਦਾ, ਉਹ ਦੇ ਉਰੋਂ ਦੀਂਦੇ ਮੈਨੂੰ, ਅੰਦਰ ਖੜੀ ਨੂੰ ਵੀ ਤਾਰੇ ਦਿਖੀ ਜਾਂਦੇ ਆ।
ਹਾਂ, ਮੈਨੂੰ ਦਿਖਦੇ ਆ।
ਉਹ ਦੇ ਤੈਨੂੰ ਵੀ ਦਿਖੇ ਕਿੰਨਾ ਚਮਕਦਾ ਆ।
ਹਾਂ, ਇਹ ਚਮਕਦੀ ਆ।
ਚੰਦ।
ਨਹੀਂ ਹਾਏ, ਕਹਿੰਦੇ ਚੰਦ ਆ। ਮੈਂ ਕਹਿੰਦੀ ਸੀ ਕੋਈ ਟੌਪਿਕ ਮਿਲੂਗਾ ਉਹਦੇ ਤੇ ਗੱਲ ਕਰਾਂਗੇ, ਮਿਲ ਗਿਆ। ਤਾਰੇ ਤੇ ਚੰਦ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਹੂੰ
ਤਾਰਾ।
ਚੰਦ ਕੋਲ ਦਾ ਤਾਰਾ ਹੋ ਸਕਦਾ ਨਹੀਂ। ਉਹ ਦੇਖੋ ਉਰੇ ਆ ਕੇ ਦੇਖੋ, ਉਹ ਦੇ ਡੇਕ ਦੇ ਉੱਪਰ ਚ ਦੀਂਦਾ ਨਹੀਂਗਾ।
ਕੜੀਕੂ ਤਾਰਾ।
ਧਰੂ ਤਾਰਾ ਹੁੰਦਾ, ਕੜੀਕੂ ਤਾਰਾ ਕਿਹਨੇ ਬਣਾਤਾ ਲੋਕਾਂ। ਕਿਚਨ ਦਾ ਖਲਾਰਾ ਪੰਗਾ ਲੈਣ ਲੱਗੇ ਨੇ ਕਿਚਨ ਦੇ ਨਾਲ ਇਹ। ਮੈਂ ਇਹਨਾਂ ਨੂੰ ਕਿਹਾ ਬਈ ਤੁਹਾਡੇ ਤੇ ਸਾਰੀਆਂ ਡੋਰਾਂ ਮੈਂ ਤੁਹਾਡੇ ਤੇ ਛੱਡੀਆਂ, ਜਿੱਥੋਂ ਮਰਜ਼ੀ ਸ਼ੁਰੂ ਕਰੋ ਪੰਗੇ, ਜਿੱਥੋਂ ਮਰਜ਼ੀ ਲਵੋ।
ਡੋਰਾਂ ਉਂਗੀ ਖੜਾ ਪਤੰਗਾ।
ਮੈਂ ਥੋੜੀ ਜਿਹੀ ਢੂਹੀ ਤੇ ਮੂਵ ਸਪਰੇਅ ਮਰਵਾ ਲਵਾਂ, ਮੈਨੂੰ ਕਮਰ ਦਰਦ ਕਰਦੀ ਹੈ। ਤੇ ਕਰਦੇ ਹਾਂ ਆਪਾਂ ਕੰਮ। ਸਪਰੇਅ ਇਹਦੇ ਵਿੱਚੋਂ ਖਤਮ ਜਿਹੀ ਹੋ ਗਈ, ਉਹਨਾਂ ਅਸਰ ਜਿਹਾ ਨਹੀਂ ਹੋਇਆ ਹੈਗੀ।
ਅਸਰ ਮਗਰੋਂ ਕਰੂ, 2 ਮਿੰਟ ਮਗਰੋਂ।
2 ਮਿੰਟ ਮਗਰੋਂ ਕਰੋ, 2 ਮਿੰਟ ਹੋਏ ਨਹੀਂ ਆਉਂਦੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡੇ? ਤੁਸੀਂ ਠੀਕ ਹੋ? ਤੁਸੀਂ ਸ਼ੁਰੂ ਕਰ ਲੀਆਂ ਸਫਾਈਆਂ? ਮੇਰੀ ਸ਼ਕਲ ਤੇ ਨਾ ਜਾਇਓ, ਮੇਰੀ ਸ਼ਕਲ ਐਸੀ ਵੈਸੀ ਹੈਗੀ। ਕਨੀ ਤਾਂ ਹੀ ਨਹੀਂ ਲੋਕ ਦੇਖਦੇ, ਸੋਹਣੇ ਨਹੀਂ ਹੈਗੇ ਨਾ। ਪਰ ਇਹ ਗੱਲ ਕਹੀ ਤੇ ਮੈਨੂੰ ਗਾਲਾਂ ਬੜੀਆਂ ਪੈਂਦੀਆਂ ਨੇ। ਕਹਿੰਦੇ ਮੈਂ ਪਹਿਲਾਂ ਕਹਿੰਦੇ ਸੜਿਆ ਜਿਹਾ ਮੂੰਹ, ਸੜਿਆ ਜਿਹਾ ਮੂੰਹ, ਮੈਨੂੰ ਗਾਲਾਂ ਕਿੰਨੀਆਂ ਪੈਂਦੀਆਂ ਨੇ। ਐਦਾਂ ਨਹੀਂ ਕਹਿਣਾ, ਸੱਚੀ ਗੱਲ ਆ, ਪਰਮਾਤਮਾ ਦੀ ਬਣਾਈ ਹੋਈ ਚੀਜ਼ ਨੂੰ ਕਦੇ ਨਿੰਦਣਾ ਨਹੀਂ ਚਾਹੀਦਾ।
ਇੱਕ ਕੁੜੀ ਕਾਲੀ ਦੀ, ਉਹਦਾ ਬਾਪ ਮੰਗਿਆ ਆ ਨੌਕਰੀ ਵਾਲੇ ਨੂੰ। ਹੈਂ?
ਹੂੰ।
ਉਹ ਮੰਗਿਆ ਆ, ਉਹਨੂੰ ਬਾਪ ਨੂੰ ਵੀ ਫਿਕਰ ਵੀ ਧੀ ਮੇਰੀ ਕਿਵੇਂ ਕੱਟੂ ਨੌਕਰੀ ਵਾਲੇ ਤੋਂ।
ਹੂੰ।
ਹੈਂ? ਚੱਲ ਵਿਆਹ ਕਰਤਾ, ਉਹ ਕੁੜੀਆ ਕਰਦਾ।
ਹੂੰ।
ਜਦ ਉਹਨੇ ਆਉਣਾ ਨੌਕਰੀ ਤੋਂ, ਆ ਲਓ ਜੀ ਪਾਣੀ।
ਹੂੰ।
ਹੈਂ? ਜਦ ਉਹਨੇ ਆਉਣਾ, ਆ ਲਓ ਜੀ ਨਹਾ ਲਓ, ਆ ਲਓ ਜੀ ਰੋਟੀ।
ਹੂੰ।
ਉਹਦਾ ਕੰਮ ਕਾਰ ਤੇ ਕਾਲਾ ਰੰਗ ਲੁਕੋ ਲਿਆ।
ਉਹਨੂੰ ਮੌਕਾ ਹੀ ਨਹੀਂ ਦਿੱਤਾ ਉਹਨੇ,
ਉਹਨੂੰ ਮੌਕਾ ਹੀ ਨਹੀਂ ਦਿੱਤਾ ਵੀ ਕਿਹੜਾ ਰੂਪ ਆ, ਕਿਹੜਾ ਰੰਗ ਆ।
ਉਹਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਉਹ ਕਿਹੜੀ ਗੱਲ ਤੇ ਬੋਲਦਾ।
ਇਹ ਕਹਾਣੀ ਮੈਂ ਅਖਬਾਰ 'ਚ ਪੜ੍ਹੀ ਸੀ।
ਵੀ ਉਹ ਕਹਿੰਦਾ, ਬਾਪ ਕਹਿੰਦਾ ਮੈਨੂੰ ਅਜੇ ਡਰਤੀ ਵੀ ਨੌਕਰੀ ਵਾਲਾ, ਉਹ ਕਹੂਗਾ ਵੀ ਕੁੜੀ ਮੇਰੀ ਕਾਲੀ ਆ, ਆਏ ਆ। ਉਹ ਕਹਿੰਦੇ ਉਹਨੇ ਕੁੜੀ ਨੇ ਮੌਕਾ ਹੀ ਨਹੀਂ ਦਿੱਤਾ।
ਫਿਰ ਕਿਤੇ ਨਾ ਕਿਤੇ ਇਹ ਸਟੋਰੀ ਮੇਰੇ ਤੇ ਲਾਗੂ ਹੁੰਦੀ ਆ।
ਫੇਰ ਦੇਖ।
ਚੱਲ ਮੈਨੂੰ ਰੱਬ ਨੇ ਰੰਗ ਰੂਪ ਤਾਂ ਦਿੱਤਾ ਸੀ, ਹੈ ਤੁਹਾਨੂੰ ਲੱਗੀ ਗਿਆ ਵੀ ਕੁੜੀ ਸੋਹਣੀ ਵੱਧ ਆ, ਸ਼ਾਇਦ ਸਾਡੇ ਨਹੀਂ ਰਹੂਗੀ। ਮੈਨੂੰ ਲੱਗੀ ਗਿਆ ਵੀ ਮੈਨੂੰ ਦਾਜ ਦਹੇਜ ਨਹੀਂ ਦਿੱਤਾ ਇਹਨਾਂ ਨੇ, ਮੈਨੂੰ ਰੱਖਣਾ ਹੈ ਨਹੀਂਗਾ।
ਉਹਦਾ ਕਰਮ ਹੁੰਦੇ ਨੇ ਆਪੋ ਆਪਣੇ।
ਮੌਕਾ ਤਾਂ ਮੈਂ ਵੀ ਨਹੀਂ ਸੀ ਦਿੰਦੀ, ਜਿਹੜਾ ਕੰਮ ਚਾਹੇ ਕੱਪੜੇ ਧੋਣ ਨੂੰ ਕਹਿਤਾ, ਚਾਹੇ ਭਾਂਡੇ, ਸਾਰੀ ਸਾਰੀ ਦਿਹਾੜੀ ਭਾਂਡੇ ਧੋਈ ਜਾਣੇ, ਸਾਰੀ ਸਾਰੀ ਦਿਹਾੜੀ ਕੱਪੜੇ ਧੋਈ ਜਾਣੇ।
ਹੁਣ ਆਈਲੈਟ ਵਾਲੀ ਕੁੜੀ ਆ ਜੀ, ਅਗਲਾ ਇੱਕ ਟੈਚੀ ਉਹ ਦਿੰਦਾ। ਕਿਹੜੀ ਪੇਟੀ ਆਉਂਦੀ ਆ, ਕਿਹੜੇ ਮੋਟਰਸਾਈਕਲ ਆਉਂਦਾ।
ਜਿੰਨੇ ਬੈਂਡ ਓਨੇ ਕੀਲੇ ਚਾਹੀਦੇ ਆ ਮੁੰਡੇ ਨੂੰ, ਉਹਦੇ ਵਿੱਚੋਂ ਇੱਕ ਅੱਧਾ ਵਿਕਦਾ ਤਾਂ ਨੂੰਹ ਧੀ ਬਾਹਰ ਜਾਂਦੀ ਹੈ।
ਫੇਰ ਪੈਸਾ ਬਹੁਤ ਲੱਗਦਾ।
ਗੱਲ ਤਾਂ ਸਹੀ ਹੈ। ਕਿਸੇ ਨੂੰ ਵੀ ਮੂੰਹ ਫਾੜ ਕੇ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਬਾਰ-ਬਾਰ ਸੋਚੋ ਵੀ ਇਹ ਗੱਲ ਕਿਤੇ ਨਾ ਕਿਤੇ, ਉਹ ਕਹਿੰਦੇ ਆ, ਮੈਂ ਕੱਲ ਸਟੋਰੀ ਲਾਈ ਹੋਈ ਸੀ ਮੈਂ ਇੰਸਟਾਗ੍ਰਾਮ ਤੇ, ਕਹਿੰਦੇ ਫੇਰ ਪਤਾ ਲੱਗਦਾ ਜਾਂ ਆਪਦੇ ਤੇ ਵਾਰੀ ਆਉਂਦੀ ਹੈ, ਪਤਾ ਹੀ ਫੇਰ ਲੱਗਦਾ। ਕਿਸੇ ਨੂੰ ਵੀ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ।
ਸਮਾਂ ਹਰੇਕ ਤੇ।
ਜੇ ਮੈਂ ਇਹ ਸਟੋਰੀ ਕਿਹਾ ਨਾ ਵੀ ਉਹ ਕੁੜੀ ਨੇ ਆਪਣਾ ਕਾਲਾ ਰੰਗ ਰੂਪ ਜਿਹੜਾ ਲੁਕੋ ਲਿਆ, ਵੀ ਹਰ ਥਾਂ ਤੇ ਹਾਜ਼ਰ ਰਹਿਣਾ, ਹਰ ਥਾਂ ਅਵੇਲੇਬਲ ਰਹਿਣਾ, ਜੇ ਮਤਲਬ ਉਹਦੇ ਹਸਬੈਂਡ ਨੂੰ ਗੁੱਸਾ ਤਾਂ ਉਹਦੇ ਤੇ ਤਾਂ ਆਉਂਦਾ ਵੀ ਜੇ ਉਹ ਉਹਨੂੰ ਮੌਕਾ ਦਿੰਦੀ, ਮੌਕੇ ਤੇ ਪਾਣੀ ਨਾ ਦਿੰਦੀ, ਮੌਕੇ ਤੇ ਕੱਪੜੇ ਨਾ ਦਿੰਦੀ, ਮੌਕੇ ਤੇ ਰੋਟੀ, ਫਿਰ ਉਹਨੂੰ ਉਹਦਾ ਰੰਗ ਰੂਪ ਦੀਂਦਾ ਵੀ ਤੂੰ ਹੈਗਾ ਤਾਂ ਕਿੱਦਾਂ ਦੀ, ਤੂੰ ਕੰਮ ਤਾਂ ਕਰਦੀ ਨਹੀਂ ਹੈਗੀ। ਪਰ ਉਹ ਹਰ ਥਾਂ ਅਵੇਲੇਬਲ ਰਹਿੰਦੀ ਸੀ ਨਾ, ਵੀ ਤਾਂ ਕਰਕੇ ਉਹਨੇ ਉਹਨੂੰ ਮੌਕਾ ਹੀ ਨਹੀਂ ਦਿੱਤਾ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਇਹਨੂੰ ਕਦ ਕਵਾਂ। ਵਧੀਆ ਰਹਿ ਗਿਆ ਉਹ ਵਿਚਾਰਾ, ਵਧੀਆ ਜ਼ਿੰਦਗੀ ਦੋਨਾਂ ਦੀ ਲੰਘ ਗਈ। ਤੇ ਇਦਾਂ ਹੀ ਇਹ ਸਟੋਰੀ ਮੇਰੇ ਤੇ ਤਾਂ ਲੱਗੀ ਵੀ ਮੈਂ ਵੀ ਹਰ ਥਾਂ ਅਵੇਲੇਬਲ ਰਹਿੰਦੀ ਸੀ, ਚਾਹੇ ਜਠਾਣੀ ਨੇ ਕੰਮ ਨੂੰ ਕਹਿ, ਚਾਹੇ ਸੱਸ ਨੇ ਕਹਿਤਾ, ਚਾਹੇ ਕਿਸੇ ਨੇ ਕਹਿਤਾ, ਆਪਾਂ ਕੰਮ ਕਰਨਾ ਹੀ ਕਰਨਾ। ਮੈਂ ਆਪਣਾ ਹੀ, ਮੈਂ ਆਪਦੀ ਉਹ ਕਮਜ਼ੋਰੀ ਲੁਕੋਈ ਹਨਾ, ਵੀ ਹਰੇਕ ਬੰਦੇ ਨੂੰ ਕੁਛ ਨਾ ਕੁਛ ਆਪਦਾ ਵੀ ਚਾਹੇ ਕੁਛ ਵੀ ਹੋ ਜਾਵੇ ਬਈ ਕਦੇ ਕਿਸੇ ਨੂੰ ਮੂੰਹ ਫਾੜ ਕੇ ਕੋਈ ਵੀ ਗੱਲ ਨਾ ਕਹੋ। ਪਹਿਲੀ ਗੱਲ ਤਾਂ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਇਹ ਗੱਲ ਵੀ ਕਿਸੇ ਵੀ ਪ੍ਰਾਣੀ ਨੂੰ, ਜੋ ਵੀ ਜੀ ਜਗਤ ਕੁਛ ਵੀ ਆਇਆ ਨਾ ਜੱਗ ਤੇ, ਉਹਦੇ ਲਈ ਚੰਗਾ ਜਾਂ ਮਾੜਾ ਬੋਲਣਾ ਆਪਣਾ ਕੋਈ ਫਰਜ਼ ਨਹੀਂ। ਆਪਾਂ ਕਿਸੇ ਨੂੰ ਵੀ ਨਾ ਚੰਗਾ ਕਹਿ ਸਕਦੇ ਨਾ ਮਾੜਾ ਕਹਿ ਸਕਦੇ ਹਾਂ।
ਚਲੋ ਲਿਆ।
ਸਮੇਂ ਦਾ ਕੋਈ ਪਤਾ ਨਹੀਂ ਕਦੋਂ ਮੁੜ ਕੇ ਘੜੀ ਉੱਥੇ ਹੀ ਆਉਂਦੀ ਹੈ, ਰੋਜ਼ 12 ਵੱਜਦੇ ਆ।
ਸਮਾਂ ਤਾਂ ਹੈ ਕਿਸੇ ਦਾ, ਕਦੇ ਬਾਬੂਆਂ ਦੀਆਂ, ਕਦੇ ਰਾਜਿਆਂ ਦੀਆਂ।
ਹਾਂ, ਕਦੇ ਰਾਜਿਆਂ ਦੀਆਂ, ਕਦੇ ਬਾਬੂਆਂ ਦੀਆਂ। ਹੁਣ ਆਏ ਹੋਏ ਨੇ ਵਧੀਆ ਲੋਟ ਐਨ, ਆ ਪਾਇਆ ਊਂਠ ਪਹਾੜ ਕੇ ਨੀਚੇ।
ਹੁਣ ਦੇਖ ਲੈ ਭਾਈ,
ਮੈਨੂੰ ਤਾਂ ਬੱਚਿਆਂ ਨੇ ਖੁੱਲੀ ਛੁੱਟੀ ਦੇ ਦਿੱਤੀ, ਕਹਿੰਦੇ ਮੰਮਾ ਬਸ ਇੱਕ ਰੋਟੀ ਰੋਟੀ ਬਣਾਉਣੀ ਆ, ਹੋਰ ਤੁਸੀਂ ਕੋਈ ਕੰਮ ਨਹੀਂ ਕਰਨਾ ਹੈਗਾ।
ਹੁਣ ਬਾਬੂਆਂ ਦੀਆਂ ਨੇ ਭਾਈ,
ਹੁਣ ਆਪਣੀਆਂ ਨੇ। ਹਾਂ, ਦੇਖਿਆ ਕਿਤੇ ਮੇਰੇ ਵਰਗੀ ਕਦੇ।
ਰਾਜਿਆਂ ਦੀਆਂ ਖਤਮ ਹੁੰਦੇ।
ਚਲੋ ਹੁਣ ਤੁਸੀਂ ਕਹੋਗੇ ਵੀ ਹੁਣ ਕਿੰਨਾ ਕੁ ਮੂੰਹ ਧੋ ਲਿਆ, ਮੂੰਹ ਤਾਂ ਧੋਤਾ ਹੋਇਆ, ਬਟ ਕੁਛ ਆਪਾਂ ਲਾਇਆ ਕਰਿਆ ਨਹੀਂ, ਜਿਹੋ ਜਿਹਾ ਰੱਬ ਨੇ ਦਿੱਤਾ ਹੋਇਆ ਉਦਾਂ ਦਾ ਹੀ ਆ, ਹਨਾ। ਥੋੜਾ ਜਿਹਾ ਮੇਕਅਪ ਕਰ ਲੈਂਦੇ ਆ, ਹੋਰ ਸੋਹਣੇ ਲੱਗਣ ਲੱਗ ਜਾਂਗੇ। ਤੇ ਥਰੈਡਿੰਗ ਕਰਾਈ ਨੂੰ ਤਾਂ ਪਤਾ ਨਹੀਂ ਕਿੰਨੇ ਕੁ ਮਹੀਨੇ ਹੋ ਗਏ।
ਸੋਹਣੀ ਤਾਂ ਪਹਿਲੇ ਬਥੇਰੀ ਆ,
ਚੱਲ ਕਾਹਨੂੰ ਕਹਿਣਾ ਆਪਾਂ, ਜਿਹੋ ਜਿਹੇ ਰੱਬ ਨੇ ਤੁਹਾਨੂੰ ਸੋਹਣੀ ਲੱਗਦੀ ਆ, thank you.
ਸੋਹਣੀ ਆ।
ਤੇ ਰੱਬ ਨੇ ਜਿੱਦਾਂ ਦੇ ਬਣਾ ਤੇ ਵਧੀਆ ਆ। ਤੇ ਹੁਣ ਆਪਾਂ ਕੰਮ ਛੱਡ ਤੇ ਦੇਖਿਆ ਵੀ ਕਦੇ ਕੋਈ ਬੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਮੇਰੇ ਤੋਂ, ਮੈਂ ਤੁਹਾਨੂੰ ਜੇ ਤੁਸੀਂ ਨਾ ਵੀ ਇਹ ਸਟੋਰੀਆਂ ਜਿਹੜੀਆਂ ਹੁੰਦੀਆਂ ਨੇ, ਜੋ ਵੀ ਕੋਈ ਵੀ ਗੱਲ ਆ ਬੰਦੇ ਦੇ ਹਨਾ ਅੰਦਰੋਂ ਨਿਕਲਦੀ ਆ, ਉਹ ਐਵੇਂ ਨਹੀਂ ਹੁੰਦੀ। ਜੇ ਆਪਾਂ ਉਹਨੂੰ ਕਹੀਏ ਵੀ ਇਹ ਐਵੇਂ ਹੀ ਇੱਥੇ ਬੈਠ ਕੇ ਪਤਾ ਨਹੀਂ ਕੀ ਸੁਣਾਈ ਜਾਂਦੇ ਆ। ਜੇ ਪਲੇਟਫਾਰਮ ਬਣਿਆ, ਆਪਾਂ ਆਪਣਾ ਦੁੱਖ ਸੁੱਖ ਸਭ ਇੱਥੇ ਸਾਂਝਾ ਕਰ ਸਕਦੇ ਆ ਹਨਾ, ਤੇ ਜਿਹਨੂੰ ਵਧੀਆ ਲੱਗਦਾ ਉਹ ਸੁਣ ਵੀ ਲੈਂਦਾ ਆ। ਤੇ ਮੈਨੂੰ ਇੰਨੇ ਆਪਾਂ 17 17 18 ਸਾਲ ਹੋ ਗਏ ਨਾ ਇੱਧਰ ਰਹਿੰਦਿਆਂ ਨੂੰ ਆਪਣੇ ਘਰੇ ਅਸਲੀ।
ਹੂੰ।
ਮੈਂ ਕਦੇ ਵੀ ਨਾ ਤਾਂ ਕਦੇ ਪੈਪ ਲਾ ਕੇ ਛੱਤ ਧੋਤੀ ਆ, ਤੇ ਨਾ ਜਿਹੜੀਆਂ ਚੁੱਲ੍ਹੇ ਤੇ ਟੀਨਾਂ ਪਾਈਆਂ ਨੇ ਉਹਨਾਂ ਨੂੰ ਵੀ 12 13 ਸਾਲ ਹੋ ਗਏ ਪਾਈਆਂ ਨੂੰ, ਨਾ ਕਦੇ ਉਹ ਧੋਤੀਆਂ ਨੇ ਪਾਣੀ ਦੇ ਨਾਲ ਪੈਪ ਲਾ ਕੇ। ਆਪਾਂ ਕਾਹਦੇ ਨਾਲ ਸਾਫ਼ ਕਰ ਲੈਂਦੇ ਹੁੰਦੇ ਆ? ਝਾੜੂ ਨਾਲ, ਹਨਾ। ਤੇ ਜਦੋਂ ਮੈਂ ਮਤਲਬ ਵਿਆਹ ਹੋਇਆ, ਫਿਰ ਮੈਂ ਪ੍ਰੈਗਨੈਂਟ ਸੀਗੀ ਤੇ ਵੱਡਾ ਬੇਟਾ ਹੋਣ ਵਾਲਾ ਸੀ, ਤੇ ਮੈਂ ਜਾਣਾ ਸੀ ਆਪਣੇ ਪੇਕਿਆਂ ਨੂੰ। ਉਹ ਹੁੰਦਾ ਨਾ ਪਿੰਡਾਂ ਦੇ ਵਿੱਚ ਇਹ ਰਿਵਾਜ ਆ ਵੀ ਪਹਿਲਾ ਬੱਚਾ ਪੇਕੇ ਘਰ ਹੋਊਗਾ। ਅਸਲ ਵਿੱਚ ਤਾਂ ਇਹ ਵੀ ਇੱਕ ਪਖੰਡ ਬਣਾਇਆ ਹੋਇਆ, ਪਖੰਡ ਆ ਵੀ ਜਿਨ੍ਹਾਂ ਦੇ ਘਰ ਦੀ ਜੜ ਬੁਨਿਆਦ ਆ ਉੱਥੇ ਵੀ ਬੱਚਾ ਜਨਮ ਲੈ ਸਕਦਾ। ਹੁਣ ਆਪਣੇ ਜਹਾਰ ਨੇ ਇੱਥੇ ਜਨਮ ਲਿਆ ਹੀ ਆ, ਸਾਰਾ ਕੁਝ ਹੋਇਆ ਹੀ ਆ। ਤੇ ਡਰਦੇ ਪਤਾ ਕਾਹਤੇ ਭੇਜਦੇ, ਪਤਾ ਕੀ ਕਹਿ ਦਿੰਦੇ ਹੁੰਦੇ ਨੇ ਵੀ ਧੀ ਆ, ਜਦੋਂ ਧੀ ਨੇ ਤੁਹਾਡੇ ਘਰ ਦਾ ਬੱਚਾ ਜਨਮਣਾ ਫਿਰ ਉਹ ਉੱਥੇ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਇਹ ਕਾਹਤੇ ਭੇਜ ਦਿੰਦੇ ਹੁੰਦੇ ਆ? ਪੈਸਾ ਲਾਉਣ ਦੇ ਮਾਰੇ, ਵੀ ਸਾਡਾ ਪੈਸਾ ਲੱਗੂਗਾ। ਉਹ ਉੱਥੇ 5-6 ਮਹੀਨੇ ਰਹਿੰਦੀ ਆ, ਉੱਥੇ ਜਿੰਨਾ ਵੀ ਉਹਦਾ ਟਰੀਟਮੈਂਟ, ਜਿੰਨਾ ਵੀ ਪਹਿਨਣ ਖਾਣ ਤੋਂ ਲੈ ਕੇ ਉਹਦੇ ਬੱਚਾ ਪੈਦਾ ਹੋਣ ਤੱਕ, ਬੱਚਾ ਪੈਦਾ ਹੋਏ ਤੋਂ ਵੀ 2-3 ਮਹੀਨੇ ਬਾਅਦ ਖਰਚਾ ਕਿਹਦਾ ਹੁੰਦਾ? ਮਾਂ ਪਿਓ ਦਾ। ਤੇ ਇੱਥੇ ਸਹੁਰੇ ਆ ਕੇ ਪੱਲਾ ਝਾੜ ਜਾਂਦੇ ਆ ਨਾ। ਜੇ ਮੈਂ ਹੁਣ ਨਹੀਂ, ਅੱਜ ਦੇ ਸਮੇਂ ਦੀ ਗੱਲ ਨਹੀਂ ਕਰਦੀ, ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕਰਦੀ ਹਾਂ ਵੀ ਉਦੋਂ, ਹੁਣ ਵੀ ਕਈ ਘਰਾਂ ਦੇ ਵਿੱਚ ਹੁਣ ਵੀ ਰਿਵਾਜ ਹੋਣਗੇ। ਤੇ ਹੁਣ ਤਾਂ ਜ਼ਿਆਦਾਤਰ ਤਾਂ ਜਾਣੀ ਕਿ ਪਹਿਲੀ ਗੱਲ ਤਾਂ ਮੁੰਡੇ ਹੀ ਇੱਦਾਂ ਦੇ ਆ, ਕੁੜੀਆਂ ਹੀ ਇੱਦਾਂ ਦੀਆਂ, ਹਸਬੈਂਡ ਵਾਈਫ ਬਹੁਤ ਵਧੀਆ ਗੱਲ ਆ ਹਨਾ, ਇਕੱਠੇ ਰਹਿੰਦੇ ਆ, ਰਹਿਣਾ ਵੀ ਚਾਹੀਦਾ। ਤੇ ਉਦੋਂ ਸਮੇਂ ਇੱਦਾਂ ਦੇ ਸੀ ਵੀ ਪੱਲਾ ਹੀ ਝਾੜ ਦਿੰਦੇ ਸੀ ਹਨਾ, ਵੀ ਆਪਦੀ ਧੀ ਨੂੰ ਤੁਸੀਂ ਲੈ ਜਾਓ। ਤੇ ਜਦੋਂ ਮੈਂ ਜਾਣਾ ਸੀ ਨਾ, ਮੈਂ ਤੁਹਾਨੂੰ ਅਸਲੀ ਗੱਲ ਉਹ ਦੱਸਦੀ, ਜਦੋਂ ਮੈਂ ਜਾਣਾ ਸੀ, ਮੈਨੂੰ ਜਾਣ ਤੋਂ ਪਹਿਲਾਂ ਮੇਰੀ ਸੱਸ ਨੇ A to Z ਜਿੱਡਾ ਸਾਡਾ ਘਰ ਸੀ ਸਾਰਾ ਮੇਰੇ ਤੋਂ ਸਾਫ਼ ਕਰਵਾਇਆ।
ਤੇ ਮੈਂ ਦੋ ਟੇਬਲ ਲਾ ਕੇ, ਜੋੜ ਕੇ, ਟੇਬਲ ਤੇ ਟੇਬਲ ਰੱਖ ਕੇ, ਉਹ ਜਿਹੜੀਆਂ ਚੁੱਲ੍ਹੇ ਦੇ ਉੱਪਰ ਟੀਨਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਧੋ ਕੇ ਗਈ ਸੀ। ਉਦੋਂ ਨਹੀਂ ਸੀ ਇਹਨਾਂ ਦੇ ਘਰ ਦਾ ਬੱਚਾ ਮੇਰੇ ਪੇਟ 'ਚ, ਜੇ ਮੈਂ ਉਹ ਟੇਬਲ ਤੋਂ ਗਿਰ ਜਾਂਦੀ।
ਮੈਨੂੰ ਕੀ ਪਤਾ, ਮੈਂ ਤਾਂ ਖੇਤਾਂ 'ਚ ਸੀ, ਨਾ ਧੋਂਦੀ।
ਜੇ ਮੈਂ ਨਾ ਧੋਂਦੀ ਪਤੰਦਰਾ, ਤਾਂ ਮੈਨੂੰ ਰੱਖਣਾ ਕਿੱਥੇ ਸੀ? ਤੈਂ ਕਹਿਣਾ ਮੇਰੀ ਮਾਂ ਦੀ ਨਹੀਂ ਮੰਨਦੀ।
ਇੰਨਾ ਵੀ ਬੰਦਾ ਗਲਤ ਨਹੀਂ ਹੁੰਦਾ।
ਜੇ ਮੈਂ ਨਾ ਕਹਿਣਾ ਮੰਨਦੀ, ਇਹਨਾਂ ਨੇ ਮੇਰੀ ਸਾਈਡ, ਮੈਨੂੰ ਪਤਾ ਸੀ ਮੇਰੀ ਸਾਈਡ ਲੈਣੀ ਨਹੀਂ, ਕਿਉਂਕਿ ਇੰਨਾ ਕੁ ਮਾਂ ਦੇ ਚਮਚੇ ਸੀ, ਇੰਨੇ ਕੁ ਮਾਂ ਦੇ ਚਮਚੇ ਸੀਗੇ। ਚਲੋ ਹੋਣੇ ਵੀ ਚਾਹੀਦੇ ਆ, ਬਹੁਤ ਵਧੀਆ ਗੱਲ ਆ, ਮਾਂ-ਬਾਪ ਨਾਲ ਵਫਾਦਾਰੀ ਨਾਲ ਰਹੋ।
ਕੀ ਪਤਾ ਮਾਂ ਪਿਓ ਕਿਹੜੇ ਤਵੀਤ ਕਰਾਉਂਦੇ ਨੇ।
ਪਰ ਜਿਹੜਾ ਬੰਦਾ ਤੁਹਾਡੇ ਨਾਲ ਸਾਰਾ ਕੁਝ ਛੱਡ ਕਰਕੇ ਤੁਹਾਡੇ ਨਾਲ ਰਹਿਣ ਲਈ ਆ ਗਿਆ, ਤੁਹਾਡੇ ਨਾਲ ਉਹਨੇ ਜ਼ਿੰਦਗੀ 'ਚ ਹਰ ਦੁੱਖ ਸੁੱਖ ਦੇ ਵਿੱਚ ਖੜੇ ਹੋਣਾ, ਥੋੜ੍ਹੀ ਜਿਹੀ ਉਹਦੀ ਵੀ ਸੁਣੋ। ਬਟ ਮੈਂ ਕਦੇ ਸ਼ਿਕਾਇਤ ਕੀਤੀ ਨਹੀਂ ਸੀਗੀ, ਕਦੇ ਵੀ ਨਹੀਂ ਸੀ ਕੀਤੀ ਵੀ ਮੈਂ ਟੇਬਲ, ਇਹ ਗੱਲ ਦੇ ਗਵਾਹ ਮੇਰੇ ਖੁਦ ਦੇ ਆਪਦੇ ਡੈਡੀ ਵੀ ਆ। ਜਦੋਂ ਮੈਂ ਧੋ ਰਹੀ ਸੀ ਟੇਬਲ ਤੇ ਟੇਬਲ ਰੱਖ ਕੇ, ਮੇਰੇ ਡੈਡੀ ਆ ਗਏ। ਮੇਰੇ ਡੈਡੀ ਕਹਿੰਦੇ, ਮੈਂ ਟੇਬਲ ਤੇ ਖੜੀ, ਪੁੱਤ ਕੀ ਕਰਦਾ? ਮੈਂ ਕਿਹਾ ਤੁਹਾਡੇ ਸਾਹਮਣੇ ਆ ਡੈਡੀ, ਟੀਨਾਂ ਧੋਈ ਜਾਂਦੀ ਆ, ਦੇਖ ਲਓ। ਕਹਿੰਦੇ ਡਿੱਗਣਾ ਹੀ ਆ, ਟੇਬਲ ਤੇ ਟੇਬਲ ਰੱਖਿਆ ਜੇ ਤੇ ਗਿਰ ਗਈ। ਮੈਂ ਕਿਹਾ ਚੱਲ ਦੇਖੀ ਜਾਊ, ਗਿਰ ਗਈ ਗਿਰ ਗਈ, ਫਿਰ ਕੀ ਹੋਈ, ਲੱਤ ਬਾਂਹ ਟੁੱਟ ਜੂ, ਹੋਈ ਤੂੰ ਉੱਤੇ ਜੀ, ਹੋਰ ਤਾਂ ਨਹੀਂ ਕੁਛ ਹੋਣ ਲੱਗਿਆ। ਪਰ ਵਾਹਿਗੁਰੂ ਨੇ ਫਿਰ ਵੀ ਰੱਖ ਰੱਖੀ ਹੈ ਨਾ ਵੀ ਆਪਾਂ ਠੀਕ ਆ, ਬੱਚਾ ਵੀ ਠੀਕ ਆ, ਮੈਂ ਵੀ ਠੀਕ ਆ। ਪਰ ਇਹ ਤੋਂ ਕੰਮ ਜ਼ਰੂਰ ਲਵੋ, ਜ਼ਰੂਰ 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 ਕੰਮ ਲਵੋ। ਜੇ ਕੋਈ ਅੱਜ ਦੀ ਡੇਟ 'ਚ ਵੀ ਇੱਦਾਂ ਦਾ ਰਿਸ਼ਤਾ ਨਿਭਾ ਰਿਹਾ ਆ, ਜਾਂ ਕੋਈ ਨੂੰਹ ਆ ਜਾਂ ਕੋਈ ਸੱਸ ਆ ਆਪਣੀ ਨੂੰਹ 'ਤੇ ਇੱਦਾਂ ਦਾ ਜ਼ੁਲਮ ਕਰ ਰਹੀ ਆ, ਬਹੁਤ ਜ਼ਿਆਦਾ ਗਲਤ ਆ। ਇਹਦਾ ਖਮਿਆਜਾ ਕਿਤੇ ਨਾ ਕਿਤੇ ਜਾ ਕੇ ਭੁਗਤਣਾ ਪੈਂਦਾ ਹੈ। ਜਿਨ੍ਹਾਂ ਨੇ ਮੇਰੇ ਨਾਲ ਕਰੀਆਂ ਨੇ, ਉਹਨਾਂ ਨੇ ਭੁਗਤੀਆਂ ਵੀ ਆ, ਕਿਉਂਕਿ ਇਹ ਦਿਲ ਆ, ਦਿਮਾਗ ਆ, ਇਹਦੇ ਤੇ ਜੋ ਵੀ ਝਰੀਟ ਵੱਜ ਜਾਂਦੀ ਆ ਨਾ, ਉਹ ਜਾਂਦੀ ਨਹੀਂ ਗੀ। ਚਾਹੇ ਅੱਜ ਮੇਰੇ ਕੋਲ ਵਾਹਿਗੁਰੂ ਨੇ ਦਿੱਤਾ ਸਾਰਾ ਕੁਛ ਆ, ਪਰ ਉਹ ਕਿਤੇ ਨਾ ਕਿਤੇ ਉਹ ਗੱਲਾਂ ਯਾਦ ਆ ਜਾਂਦੀਆਂ। ਬਹੁਤ ਲੋਕ ਨੇ ਜਿਹੜੇ ਕਹਿੰਦੇ ਹੁੰਦੇ ਆ ਵੀ ਯਾਦ ਨਹੀਂ ਕਰਨੀਆਂ ਚਾਹੀਦੀਆਂ। ਮੈਂ ਕਹਿੰਦੀ ਹਾਂ ਭੁੱਲਣੀਆਂ ਨਹੀਂ ਚਾਹੀਦੀਆਂ। ਬੰਦਾ ਤਾਂ ਕਾਮਯਾਬ ਹੁੰਦਾ ਜੇ ਭੁੱਲਦਾ ਨਹੀਂ ਹੈਗਾ।
ਜੇ ਗਰੀਬੀ ਭੁੱਲ ਗਏ, ਅਮੀਰੀ ਕੀ ਯਾਦ ਰੱਖੇ ਆ?
ਜੇ ਮੇਰੇ ਮਾਂ-ਬਾਪ ਮੈਨੂੰ ਦਾਜ ਦਹੇਜ ਦੇ ਕੇ ਵਿਆਹ ਦਿੰਦੇ, ਹੋ ਸਕਦਾ ਮੈਨੂੰ ਇੰਨਾ ਕੰਮ ਨਾ ਕਰਨਾ ਪੈਂਦਾ।
ਹੈਂ? ਕਿਸੇ ਤੱਕ।
ਜੇ ਮੈਂ ਕੰਮ ਕੀਤਾ ਤਾਂ ਉਹਦਾ ਮੈਨੂੰ ਫਾਇਦਾ ਬੜਾ ਹੋਇਆ, ਕਿਉਂਕਿ ਇੱਕ ਤਾਂ ਕੋਈ ਵੀ ਧੀ ਆਪਦੇ ਮਾਂ ਪਿਓ ਦੇ ਘਰ ਇੰਨਾ ਕੰਮ ਨਹੀਂ ਕਰਦੀ ਹੁੰਦੀ, ਕੋਈ ਵੀ ਨਹੀਂ ਕਰਦੀ ਹੁੰਦੀ। ਮੈਂ ਇੱਥੇ ਆ ਕੇ ਇੰਨਾ ਜ਼ਿਆਦਾ ਕੰਮ ਕਰਨਾ ਸਿੱਖ ਗਈ। ਕੋਈ ਧੁੱਪ ਜਿਹੜੀ ਮੈਂ ਧੁੱਪ 'ਚ ਕਦੇ ਨਿਕਲਦੀ ਹੋਈ ਨਹੀਂ ਸੀ ਹੁੰਦੀ, ਜੇ ਨਿਕਲ ਵੀ ਗਈ ਕਦੇ ਕੁਮਾਰੀ ਹੁੰਦੀ ਤਾਂ ਮੇਰੀ ਅੱਖਾਂ ਲਾਲ, ਮੇਰੀ ਸਕਿਨ ਲਾਲ, ਮੇਰਾ ਕਦੇ ਕੁਛ ਕਦੇ ਕੁਛ ਇੱਦਾਂ ਹੋਇਆ ਰਹਿੰਦਾ ਸੀ। ਤੇ ਹੁਣ ਜਿਹੜਾ ਪਤਾ ਹੀ ਨਹੀਂ ਕਦੇ ਹਾਂ। ਹੁਣ ਆਪਾਂ
ਹਾਂ ਰਾਜਾ।
ਹੁਣ ਅੱਜ ਦੀ ਡੇਟ 'ਚ ਅਸੀਂ ਰਾਜੇ ਹਾਂ, ਅਸੀਂ ਅੱਜ ਦੇ ਰਾਜੇ ਹਾਂ, ਸਾਨੂੰ ਪਤਾ ਨਹੀਂ ਕੱਲ੍ਹ ਦਾ, ਕੱਲ੍ਹ ਦਾ ਵੀ ਨਾਮ ਸਾਡਾ ਚੱਲਦਾ।
ਤੈਨੂੰ।
ਆਹ ਗੱਲ ਹੁੰਦੀ ਆ, ਹੋਰ ਨਹੀਂ ਕੋਈ ਗੱਲ ਹੁੰਦੀ। ਹੁਣ ਤੁਸੀਂ ਕਹੋਗੇ ਇੱਥੇ ਬੈਠੇ ਬੈਠੇ ਸਟੋਰੀ ਸੁਣਾਤੀ। ਹੁਣ ਕੀ ਕਰੀਏ ਭਾਈ, ਜਦ ਕਦੇ ਕਦੇ ਆਪਣੇ ਮਨ ਦੀਆਂ ਝਰੀਟਾਂ ਵੱਜੀਆਂ ਹੋਈਆਂ ਯਾਦ ਆ ਜਾਂਦੀਆਂ ਨੇ, ਫਿਰ ਸੁਣਾਉਣੀਆਂ ਵੀ ਪੈਂਦੀਆਂ ਨੇ, ਨਾਲੇ ਤੁਹਾਡੇ ਨਾਲ ਦੁੱਖ ਸੁੱਖ ਸਾਂਝਾ ਕਰਨਾ। ਹਾਂ, ਲੈ ਲਓ ਪੰਗਾ, ਲੈ ਕੇ ਤਾਂ ਦੇਖੋ। ਵੱਟੇ ਆਏ ਤੇ ਇਹ ਰਸੋਈ ਆ, ਇਹਦੇ ਨਾਲ ਪੰਗਾ ਲੈਣਾ ਸੌਖਾ ਨਹੀਂ।
ਕੋਈ
ਲੈ ਲਓਗੇ?
ਦੇਖੀ ਜਾ।
ਲਵੋ ਲਵੋ, ਚਲੋ ਠੀਕ।